ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਤਾਂ ਹੁਣ ਇੱਕ ਮੈਡੀਕਲ ਸਟੋਰ ਦੇ ਉੱਤੇ ਗੋਲੀਆਂ ਚੱਲੀਆਂ ਨੇ। ਮੈਡੀਕਲ ਸਟੋਰ ਮਾਲਕ ਦਾ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਦੱਸ ਦਈਏ ਕਿ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਮੈਡੀਕਲ ਸਟੋਰ ਮਾਲਕ ਦਾ ਮਰਡਰ ਕਰ ਦਿੱਤਾ ਗਿਆ। ਸਵੇਰ ਦੇ ਸਮੇਂ ਜਦ ਉਹ ਆਪਣਾ ਮੈਡੀਕਲ ਸਟੋਰ ਖੋਲ੍ਹਣ ਲੱਗਾ ਤਾਂ ਇਸੇ ਦੌਰਾਨ ਅਣਪਛਾਤੇ ਬੰਦੇ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ। ਮੈਡੀਕਲ ਸਟੋਰ ਮਾਲਕ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਤਾਂ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਮੈਡੀਕਲ ਸਟੋਰ ਮਾਲਕ ਦੇ ਉੱਤੇ ਫਾਇਰਿੰਗ ਜਿਹੜੀ ਉਹ ਕੀਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬੀਤੇ ਸਾਲ ਮੈਡੀਕਲ ਸਟੋਰ ਮਾਲਕ ਨੂੰ ਧਮਕੀ ਜਿਹੜੀ ਉਹ ਦਿੱਤੀ ਗਈ ਸੀ, ਉਸ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਸੀ ਔਰ ਫਿਰੌਤੀ ਨਾ ਦੇਣ ਕਰਕੇ ਉਸ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸੀ, ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਲੇਕਿਨ ਹੁਣ ਇੱਕ ਵਾਰ ਫਿਰ ਤੋਂ ਮੈਡੀਕਲ ਸਟੋਰ ਮਾਲਕ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਮੈਡੀਕਲ ਸਟੋਰ ਮਾਲਕ ਦੀ ਪਛਾਣ ਰਣਬੀਰ ਸਿੰਘ ਨਾਂ ਤੋਂ ਹੋਈ ਹੈ। ਤਾਂ ਅੱਜ ਰਣਬੀਰ ਸਿੰਘ ਦਾ ਕਤਲ ਜਿਹੜਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਜਦੋਂ ਗੋਲੀ ਲੱਗੀ ਤਾਂ ਉਸ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ, ਤਾਂ ਉਸ ਨੂੰ ਜਦ ਅੰਮ੍ਰਿਤਸਰ ਲੈ ਕੇ ਆਇਆ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੇ ਜਾਂਦੀ ਹੈ। ਸੋ ਵੱਡੀ ਵਾਰਦਾਤ ਇੱਕ ਵਾਰ ਫਿਰ ਤੋਂ ਵਾਪਰੀ ਹੈ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਮੈਡੀਕਲ ਸਟੋਰ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਜਿਹੜਾ ਉਹ ਕਰ ਦਿੱਤਾ ਗਿਆ। ਫਿਰੌਤੀ ਨੂੰ ਲੈ ਕੇ ਪਹਿਲਾਂ ਵੀ ਉਸ ਦੇ ਉੱਤੇ ਹਮਲਾ ਕੀਤਾ ਗਿਆ ਸੀ, ਤਾਂ ਅੱਜ ਸਵੇਰੇ ਜਦ ਰੋਜ਼ ਦੀ ਤਰ੍ਹਾਂ ਉਹ ਆਪਣੀ ਦੁਕਾਨ ਖੋਲ੍ਹਣ ਜਾ ਰਿਹਾ ਸੀ, ਹਾਲੇ ਸ਼ਟਰ ਖੋਲ੍ਹਣਾ ਸੀ, ਲੇਕਿਨ ਇਸੇ ਦੌਰਾਨ ਹਮਲਾਵਰ ਆਉਂਦੇ ਨੇ, ਅਣਪਛਾਤਿਆਂ ਦੇ ਵੱਲੋਂ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਕਰਕੇ ਮੈਡੀਕਲ ਸਟੋਰ ਮਾਲਕ ਦੀ ਮੌਤ ਹੋ ਜਾਂਦੀ ਹੈ। ਤਾਂ ਵੇਖ ਸਕਦੇ ਹੋ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਕੌਣ ਸਨ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਤਾਂ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਸੋ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਮੈਡੀਕਲ ਸਟੋਰ ਮਾਲਕ ਦੇ ਉੱਤੇ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਨੇ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਸਵੇਰੇ ਜਦੋਂ ਆਪਣੀ ਦੁਕਾਨ ਖੋਲ੍ਹ ਰਿਹਾ ਸੀ, ਸ਼ਟਰ ਖੋਲ੍ਹ ਰਿਹਾ ਸੀ, ਤਾਂ ਉਸੇ ਸਮੇਂ ਨਕਾਬਪੋਸ਼ ਬੰਦਿਆਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਜਿਹੜਾ ਉਹ ਕੀਤਾ ਗਿਆ, ਗੋਲੀਆਂ ਚਲਾ ਦਿੱਤੀਆਂ ਗਈਆਂ, ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਪੁਲਿਸ ਦੇ ਵੱਲੋਂ ਲਗਾਤਾਰ ਹੀ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ ਕਿ ਆਖਿਰਕਾਰ ਇਹ ਸ਼ੂਟਰ ਕਿੱਧਰੋਂ ਆਏ ਸੀ, ਤਾਂ ਆਖਿਰ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਗਿਆ। ਦੱਸ ਦਈਏ ਕਿ ਬੀਤੇ ਸਾਲ ਅਕਤੂਬਰ ਦੇ ਮਹੀਨੇ ਵੀ ਮੈਡੀਕਲ ਸਟੋਰ ਮਾਲਕ ਦੇ ਉੱਤੇ ਹਮਲਾ ਹੋਇਆ ਸੀ, ਫਿਰੌਤੀ ਨੂੰ ਲੈ ਕੇ ਉਸ ਦੇ ਉੱਤੇ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਸੀ। ਤਾਂ ਅੱਜ ਮੁੜ ਤੋਂ ਇੱਕ ਵਾਰ ਫਿਰ ਤੋਂ ਉਸ ਦੇ ਉੱਤੇ ਹਮਲਾ ਕੀਤਾ ਗਿਆ। ਹਾਲੇ ਸ਼ਟਰ ਖੋਲ੍ਹਣਾ ਸੀ। ਦੱਸਿਆ ਜਾ ਰਿਹਾ ਕਿ ਮੈਡੀਕਲ ਸਟੋਰ ਦੇ ਉੱਤੇ ਸਵੇਰ ਦੇ ਸਮੇਂ ਉਹ ਪੁੱਜਿਆ ਸੀ, ਉਸ ਦੇ ਵੱਲੋਂ ਅਜੇ ਦੁਕਾਨ ਦੇ ਸ਼ਟਰ ਖੋਲ੍ਹੇ ਜਾ ਰਹੇ ਸੀ ਕਿ ਉਸ ਦੇ ਪਿੱਛੇ ਹਮਲਾਵਰ ਹੁੰਦੇ ਨੇ, ਉਹਨਾਂ ਦੇ ਵੱਲੋਂ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਚਲਾ ਦਿੱਤੀਆਂ ਜਾਂਦੀਆਂ ਨੇ ਤੇ ਮੈਡੀਕਲ ਸਟੋਰ ਮਾਲਕ ਦਾ ਕਤਲ ਜਿਹੜਾ ਕਰ ਦਿੱਤਾ ਜਾਂਦਾ ਹੈ। ਸੋ ਇਸ ਮਾਮਲੇ ਨੂੰ ਲੈ ਕੇ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਸੋ ਪੰਜਾਬ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਅਣਪਛਾਤੇ ਸ਼ੂਟਰਾਂ ਦੇ ਵੱਲੋਂ ਇੱਕ ਮੈਡੀਕਲ ਸਟੋਰ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲੇ ਨੂੰ ਲੈ ਕੇ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕਿ ਜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਇਹ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਰਣਦੀਪ ਸਿੰਘ ਬੇਦੀ ਕੈਮਿਸਟ ਨੇ ਤੇ ਇਹਨਾਂ ਦੇ ਉੱਤੇ ਫਾਇਰਿੰਗ ਹੋਈ ਸੀਗੀ ਅਤੇ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈਗੇ ਹਾਂ ਤੇ ਹਜੇ ਮੁਆਇਨਾ ਕਰਦੇ ਪਏ ਹਾਂ।
ਤੇ ਸਾਨੂੰ ਪਤਾ ਲੱਗਿਆ ਹੈਗਾ ਕਿ ਅਨਫੋਰਚੂਨੇਟਲੀ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ, ਸਾਡੀ ਸੀਆਈਏ ਵੀ, ਸਾਡੇ ਐਸਪੀ ਸਾਹਿਬਾਨ, ਸਾਰੇ ਅਸੀਂ ਲੱਗ ਗਏ ਆ ਤੇ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਟ੍ਰੇਸ
ਸਰ, ਕੋਈ ਥ੍ਰੈਟ ਕਾਲ ਸੀ ਜੀ?
ਨਹੀਂ ਜੀ, ਜੋ ਹੁਣ ਮੌਕੇ ਤੇ ਮੈਂ ਹਜੇ ਆਇਆ ਹੀ ਹੈਗਾ, ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ, ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਹੈਗੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ, ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ। ਬਟ ਹਜੇ ਮੌਕੇ ਤੋਂ ਜੋ ਪਤਾ ਲੱਗਿਆ ਕਿ ਰੀਸੈਂਟਲੀ ਕੋਈ ਪੁਲਿਸ ਕੋਈ ਇਨਫੋਰਮੇਸ਼ਨ ਨਹੀਂ ਆਈ ਕਿ ਜੀ ਇਹਨਾਂ ਕੋਲ।
ਇਹਨਾਂ ਨੂੰ ਪਹਿਲਾਂ ਗੋਲੀ ਚੱਲੀ ਸੀਗੀ ਇਸ ਸਮਾਂ ਪਹਿਲਾਂ?
ਹਾਂਜੀ, ਉਹੀ ਮੈਂ ਦੇਖ ਰਿਹਾ, ਹੁਣ ਮੌਕੇ ਤੇ ਆਇਆ, ਸਾਨੂੰ ਪਤਾ ਲੱਗਾ ਕਿ 2024 ਦੇ ਵਿੱਚ ਕੋਈ ਪਰਚਾ ਰਜਿਸਟਰ ਹੋਇਆ ਸੀਗਾ, ਉਹ ਸਾਰਾ ਚੈੱਕ ਕਰਾਂਗੇ। ਬਟ ਜੋ ਮੌਕੇ ਤੋਂ ਪਤਾ ਲੱਗਿਆ, ਰੀਸੈਂਟਲੀ ਕੋਈ ਵੀ ਇਹਨਾਂ ਨੂੰ ਥ੍ਰੈਟ ਕਾਲ ਨਹੀਂ, ਸਾਨੂੰ ਇਨਫੋਰਮੇਸ਼ਨ ਨਹੀਂ ਆਈ ਹੈ।
ਸਰ, ਕਿੰਨੇ ਫਾਇਰ ਹੋਏ ਆ?
ਸਰ, ਪਹਿਲੇ ਇਹਨਾਂ ਕੋਲ ਸਿਕਿਉਰਿਟੀ ਹੈਗੀ ਸੀਗੀ, ਲੇਕਿਨ ਹੁਣ ਇਸ ਟਾਈਮ ਤੇ ਇਹਨਾਂ ਕੋਲ ਸਿਕਿਉਰਿਟੀ ਨਹੀਂ ਸੀ ਤੇ ਉਹਦੇ ਦੌਰਾਨ ਹੀ ਇਹ।
ਹਾਂਜੀ ਹਾਂ, ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ, ਕਿਉਂਕਿ ਹੁਣ ਜਦੋਂ ਇਨਫੋਰਮੇਸ਼ਨ ਮਿਲੀ ਹੈ, ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਹਾਂ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਿਕਿਉਰਿਟੀ ਦਾ ਸੀਗਾ, ਉਹ ਸਾਰਾ ਚੈੱਕ ਕਰਾਂਗੇ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ?
ਜੋ ਮੌਕੇ ਤੋਂ ਸਾਨੂੰ ਚਾਰ ਖੋਲ ਮਿਲੇ ਹੈਗੇ। ਹਾਂ, ਮੌਕੇ ਤੋਂ ਚਾਰ ਖੋਲ ਮਿਲੇ ਆ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਗੋਲੀ ਲੱਗੀ ਕਿੱਥੇ ਹੈ ਜੀ?
ਪਰ ਦੇਖੋ ਜੀ, ਇਹ ਹਜੇ ਹੁਣ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ, ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਲਿਮਿਨਰੀ ਜੋ ਉਹ ਤੁਹਾਨੂੰ ਦਿੱਤੀ ਹੈਗੀ। ਇੱਕ ਵਾਰ ਅਸੀਂ ਸਾਰਾ ਵੈਰੀਫਾਈ ਕਰ ਲਈਏ, ਫਿਰ ਡਿਟੇਲਸ ਤੁਹਾਨੂੰ ਦੱਸਾਂ।
Thank you.
Sir, ਕੋਈ ਸੀਸੀਟੀਵੀ ਕੋਈ ਸਾਹਮਣੇ ਆਈ ਕੋਈ ਇਸ ਸੰਬੰਧ ਚ?
ਆ ਬਿਲਕੁਲ ਜੀ, ਅਸੀਂ ਸਾਡੀਆਂ ਟੀਮਾਂ ਆਲਰੇਡੀ ਲੱਗ ਗਈਆਂ ਤੇ ਮੈਂ ਦੇਖ ਰਿਹਾ ਸੀ ਸੀਸੀਟੀਵੀ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟ੍ਰੇਸ ਕਰਾਂਗੇ।